ਇਹਨੇ ਆਉਣ ਸਾਰ ਮੇਰੇ ਕੋਲੇ ਖੜ੍ਹ ਕੇ ਜਦੋਂ ਮੈਨੂੰ ਗਾਲ ਕੱਢਣ ਲੱਗਿਆ ਜੀ, ਮੈਂ ਆਪਣੇ ਬੈਠੇ ਸਥਾਨ ਤੋਂ ਮੈਂ ਖੜ੍ਹਾ ਹੋ ਗਿਆ ਜੀ।
ਹੂੰ
ਮੈਂ ਉਹਨੂੰ ਪੁੱਛਣ ਲੱਗ ਗਿਆ ਵੀ ਮੇਰਾ ਕਸੂਰ ਕੀ ਹੈ? ਜਦੋਂ ਮੈਂ ਐਂ ਕਿਹਾ ਜੀ ਤਾਂ ਉਹ ਮੈਨੂੰ ਚਿੰਬੜ ਗਿਆ ਜੀ, ਉਹਨੇ ਮੇਰੇ ਲਫੜੇ ਲੁਫੜੇ ਲਾਏ। ਉਸ ਤੋਂ ਬਾਅਦ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਜਿਹੜੀ ਜਿਹੜੀ ਮੇਰੀ ਪੱਗ ਦਸਤਾਰ ਲਾ ਡਿੱਗ ਪਈ ਜੀ ਜਦੋਂ ਥੱਲੇ ਦਾ, ਉਹਨੇ ਉੱਪਰ ਪੈਰ ਰੱਖਿਆ ਜੀ ਇਸ ਤਰੀਕੇ ਨਾਲ, ਉੱਪਰ ਪੈਰ ਰੱਖ ਕੇ ਤੇ ਫਿਰ ਉਸਨੇ ਮੈਨੂੰ ਦੁਬਾਰੇ ਫਿਰ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ ਅੱਛਾ ਜੀ।
ਇਹ ਲੋਕ ਜੀ ਇਹ ਰੱਬ ਦੇ ਮਾਰੇ ਹੋਏ ਨੇ, ਹੰਕਾਰ ਦੇ ਵਿੱਚ ਆਏ ਹੋਏ ਨੇ। ਇਹ ਧਰਤੀ ਦੇ ਉੱਪਰੋਂ ਪੈਰ ਚੱਕੀ ਫਿਰਦੇ ਨੇ ਦੋ ਦੋ ਗਿੱਠਾਂ, ਇਹਨਾਂ ਨੂੰ ਐ ਨਹੀਂ ਪਤਾ ਵੀ ਅਸੀਂ ਵੀ ਇੱਥੋਂ ਇੱਕ ਦਿਨ ਜਾਣਾ ਹੈਗਾ। ਅਕਾਲੀ ਭਾਜਪਾ ਸਰਕਾਰ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ, ਮੇਰੇ ਕੋਲ ਡੀ ਸੀ ਸਾਹਿਬ ਬਰਨਾਲਾ ਦੇ ਇਮਾਨਦਾਰੀ ਦੇ ਸਰਟੀਫਿਕੇਟ ਪਏ। ਮੈਂ ਦੋ ਥਾਈਂ ਕੰਮ ਕੀਤਾ ਸੀ ਮੌੜਾ ਸਕੂਲ 'ਚ, ਅਤੇ ਉੱਥੇ ਮੈਂ ਮੈਂ ਮੇਰਾ ਕੋਈ ਕਿਸੇ ਤਰੀਕੇ ਦਾ ਕੋਈ ਪੈਂਤੀ ਸਾਲਾਂ ਦੇ ਵਿੱਚ ਦਾਗ ਨਹੀਂ ਹੈਗਾ। ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਇਸ ਗੱਲ ਦੀ ਜ਼ਰੂਰ ਮੰਗ ਕਰੂੰਗਾ ਵੀ ਤੁਸੀਂ ਕਿਰਪਾ ਕਰਕੇ ਇਮਾਨਦਾਰ ਬੰਦਿਆਂ ਦੀ ਜ਼ਰੂਰ ਮਦਦ ਕਰਿਓ।
ਸਾਡਾ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਮਤਲਬ ਵੈਰ ਵਿਰੋਧ ਨਹੀਂ ਹੈਗਾ। ਅਸੀਂ ਸਾਡੀ ਉਮਰ ਇੱਥੋਂ ਤੱਕ ਹੋ ਗਈ, ਸਾਡੇ ਬਜ਼ੁਰਗ ਵੀ ਰਹਿੰਦੇ ਆ, ਅਸੀਂ ਪੰਡਤ ਜਾਤੀ ਤੋਂ ਆ। ਸਾਡਾ ਪਹਿਲਾਂ ਵੀ ਕੋਈ ਇਹਨਾਂ ਨਾਲ ਮਤਲਬ ਅਸੀਂ ਗੁਰਦੁਆਰੇ ਨੂੰ ਪਹਿਲ ਦੇ ਆਧਾਰ 'ਤੇ ਮੰਨਦੇ ਹਾਂ, ਅਸੀਂ ਹੋਰ ਕਿਸੇ ਮਤਲਬ ਆਪਦੇ ਧਰਮ ਦੇ ਵਿੱਚ ਵੀ ਨਹੀਂ ਇੰਨਾ ਉਹ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਸੀਂ ਪਹੁੰਚੇ ਹਾਂ ਜੀ ਬਰਨਾਲਾ ਦੇ ਪਿੰਡ ਮੌੜ ਨਾਭਾ ਦੇ ਵਿੱਚ, ਕਿਉਂਕਿ ਲਾਗੇ ਪਿੰਡ ਆ ਜੰਡਸਰ। ਜੰਡਸਰ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਪਾਠੀ ਸਿੰਘ ਤੇ ਆ ਕੇ ਅਟੈਕ ਕਰ ਦਿੰਦਾ, ਉਹਨਾਂ ਦੀ ਕੁੱਟਮਾਰ ਕਰਦਾ, ਉਹਨਾਂ ਦੀ ਪੱਗ ਉਤਾਰ ਦਿੰਦਾ ਏ। ਅਸੀਂ ਗੁਰੂ ਘਰ ਦੇ ਵਜ਼ੀਰ ਨੂੰ ਸਭ ਤੋਂ ਵੱਡਾ ਉੱਚਾ ਅਹੁਦਾ ਦਿੰਦੇ ਹਾਂ ਕਿ ਗੁਰੂ ਦਾ ਵਜ਼ੀਰ ਆ, ਸਾਡੇ ਲਈ ਅਰਦਾਸ ਕਰਦਾ, ਸਾਡੇ ਖੁਸ਼ੀਆਂ ਖੇੜਿਆਂ ਦੀ ਕਾਮਨਾ ਕਰਦਾ ਏ ਹਰ ਟਾਈਮ, ਪਰ ਉਹਨਾਂ ਨਾਲ ਇਦਾਂ ਦੀ ਘਟਨਾ ਵਾਪਰ ਜਾਣੀ। ਸਾਡੇ ਨਾਲ ਬਾਬਾ ਜੀ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਮਸਲਾ ਹੋਇਆ ਜੀ? ਇੱਕ ਵਿਅਕਤੀ ਆਉਂਦਾ, ਤੁਸੀਂ ਬੈਠੇ ਹੋ ਗੁਰੂ ਘਰ ਦੇ ਅੱਗੇ ਤੇ ਕੁੱਟਣ ਲੱਗ ਜਾਂਦਾ ਜੀ।
ਮੈਨੂੰ ਤਾਂ ਜੀ ਇਸ ਗੱਲ ਦਾ ਕੋਈ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿ ਮੈਂ ਅੰਦਰੋਂ ਦਰਬਾਰ ਸਾਹਿਬ ਚੋਂ ਆਇਆ ਸੀਗਾ, ਜੋਤ ਵਗੈਰਾ ਲਾਈ ਕਿਉਂਕਿ ਸ਼ਾਮ ਦਾ ਟਾਈਮ ਸੀਗਾ, ਰਹਿਰਾਸ ਸਾਹਿਬ ਸ਼ੁਰੂ ਕਰਨੇ ਸੀਗੇ, ਪਰੰਤੂ ਹਜੇ ਪੰਜ ਸੱਤ ਮਿੰਟ ਰਹਿੰਦੇ ਸੀ।
ਹੂੰ
ਮੈਂ ਆ ਕੇ ਬਾਹਰ ਹੱਥ ਪੈਰ ਧੋ ਕੇ ਆਪਣੇ ਉਹ ਬਾਹਰ ਇਸ਼ਨਾਨ ਕਰਨ ਲੱਗ ਗਿਆ ਜੀ। ਇਹ ਵਿਅਕਤੀ ਆਇਆ ਜੀ ਬਾਹਰੋਂ, ਇਹਨੇ ਆਉਣ ਸਾਰ ਮੇਰੇ ਕੋਲੇ ਖੜ੍ਹ ਕੇ ਜਦੋਂ ਮੈਨੂੰ ਗਾਲ ਕੱਢਣ ਲੱਗਿਆ ਜੀ, ਮੈਂ ਆਪਣੇ ਬੈਠੇ ਸਥਾਨ ਤੋਂ ਮੈਂ ਖੜ੍ਹਾ ਹੋ ਗਿਆ ਜੀ।
ਹੂੰ
ਮੈਂ ਉਹਨੂੰ ਪੁੱਛਣ ਲੱਗ ਗਿਆ ਵੀ ਮੇਰਾ ਕਸੂਰ ਕੀ ਹੈ? ਜਦੋਂ ਮੈਂ ਐਂ ਕਿਹਾ ਜੀ ਤਾਂ ਉਹ ਮੈਨੂੰ ਚਿੰਬੜ ਗਿਆ ਜੀ, ਉਹਨੇ ਮੇਰੇ ਲਫੜੇ ਲੁਫੜੇ ਲਾਏ। ਉਸ ਤੋਂ ਬਾਅਦ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਜਿਹੜੀ ਜਿਹੜੀ ਮੇਰੀ ਪੱਗ ਦਸਤਾਰ ਲਾ ਡਿੱਗ ਪਈ ਜੀ ਜਦੋਂ ਥੱਲੇ ਦਾ, ਉਹਨੇ ਉੱਪਰ ਪੈਰ ਰੱਖਿਆ ਜੀ ਇਸ ਤਰੀਕੇ ਨਾਲ, ਉੱਪਰ ਪੈਰ ਰੱਖ ਕੇ ਤੇ ਫਿਰ ਉਸਨੇ ਮੈਨੂੰ ਦੁਬਾਰੇ ਫਿਰ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ ਅੱਛਾ ਜੀ।
ਤੇ ਮੈਂ ਉਹਨੂੰ ਫਿਰ ਵੀ ਇਹੀ ਕਹਿੰਦਾ ਰਿਹਾ ਵੀ ਤੂੰ ਮੈਨੂੰ ਕਸੂਰ ਤਾਂ ਦੱਸ, ਜੇ ਕੋਈ ਕੋਈ ਗੱਲ ਹੈ ਤਾਂ ਮੈਨੂੰ ਦੱਸ, ਮੈਂ ਤੇਰੀ ਪੂਰੀ ਕਰਦਾ, ਹਰੇਕ ਗੱਲ ਪੂਰੀ ਕਰੂੰਗਾ, ਪਰ ਮੈਨੂੰ ਮੇਰਾ ਕਸੂਰ ਦੱਸ।
ਹੂੰ
ਮੈਂ ਤਾਂ ਪਾਠ ਕਰਨ ਵਾਸਤੇ ਆਇਆ ਗਾ ਅਤੇ ਮੈਂ ਤਾਂ ਤੁਹਾਡੀਆਂ ਸੁੱਖਾਂ ਮੰਗਦਾ ਯਾਰ, ਸਵੇਰੇ ਚਾਰ ਵਜੇ ਵੀ ਮੰਗਦਾ, ਸ਼ਾਮ ਨੂੰ ਵੀ ਮੰਗਦਾ, ਵੀ ਬੱਚਿਆਂ ਦੀਆਂ ਲੰਮੀਆਂ ਉਮਰਾਂ ਹੋਣ ਔਰ ਸਾਰੇ ਪਰਿਵਾਰਕ ਮੈਂਬਰ ਸੁਖੀ ਬਸਣ, ਸਾਰੇ ਸੰਸਾਰ ਦੀ ਮੈਂ ਸੁੱਖ ਮੰਗਦਾ ਵੀ ਅਮਨਾ ਚਾਹ ਰਹੇ ਸਾਰੇ ਸੰਸਾਰ 'ਚ।
ਹੂੰ
ਇਹਦੇ ਉੱਤੇ ਤਾਂ ਦੱਸੋ ਹੋਰ ਕੀ ਅਰਦਾਸ ਸਤਿਗੁਰਾਂ ਮੂਹਰੇ ਮੈਂ ਕਰ ਸਕਦਾ ਹੈਗਾ।
ਹੂੰ ਬਾਬਾ ਜੀ, ਕੀ ਲੱਗਦਾ ਗੁਰੂ ਘਰ ਦੇ ਵਜ਼ੀਰ ਨਾਲ ਇਦਾਂ ਹੋਣ ਲੱਗ ਗਿਆ, ਹੰਕਾਰ ਹਉਮੈ ਇੰਨਾ ਵੱਧ ਗਿਆ, ਲੋਕਾਂ ਨੂੰ ਡਰ ਹੀ ਨਹੀਂ ਰਿਹਾ ਜੀ ਗੁਰੂ ਘਰ ਦੇ ਅੰਦਰ ਆ ਕੇ ਇਦਾਂ ਦੇ ਕੰਮ?
ਇਹ ਲੋਕ ਜੀ ਇਹ ਰੱਬ ਦੇ ਮਾਰੇ ਹੋਏ ਨੇ, ਹੰਕਾਰ ਦੇ ਵਿੱਚ ਆਏ ਹੋਏ ਨੇ। ਇਹ ਧਰਤੀ ਦੇ ਉੱਪਰੋਂ ਪੈਰ ਚੱਕੀ ਫਿਰਦੇ ਨੇ ਦੋ ਦੋ ਗਿੱਠਾਂ। ਇਹਨਾਂ ਨੂੰ ਐ ਨਹੀਂ ਪਤਾ ਵੀ ਅਸੀਂ ਵੀ ਇੱਥੋਂ ਇੱਕ ਦਿਨ ਜਾਣਾ ਹੈਗਾ, ਜੇ ਚੰਗੇ ਕਰਮ ਕਰਕੇ ਜਾਵਾਂਗੇ ਤਾਂ ਸਾਨੂੰ ਵੀ ਕੋਈ ਉੱਥੇ ਸੁੱਖ ਮਿਲੂਗਾ। ਪਰੰਤੂ ਇਹਨਾਂ ਦੇ ਦਿਮਾਗ 'ਚ ਐਸੀਆਂ ਗੱਲਾਂ ਹੈ ਨਹੀਂ, ਇਹ ਆਪੋ ਧਾਪ ਦੇ ਵਿੱਚ ਇਹੋ ਜਿਹੇ ਕੁਛ ਕਰ ਰਹੇ ਨੇ। ਇਹਨਾਂ ਗੱਲਾਂ ਦੇ ਵਿੱਚ ਤੋਂ ਬੰਦੇ ਨੂੰ, ਮਨੁੱਖ ਨੂੰ ਬਚਣਾ ਚਾਹੀਦਾ। ਉਹ ਵੀ ਸਿਰਫ ਜੇ ਗੁਰੂ ਘਰ ਵਿੱਚ ਜਾ ਕੇ ਇਹੋ ਜਿਹੇ ਕੰਮਾਂ ਤੋਂ ਤਾਂ ਬਿਲਕੁਲ ਹੀ ਬਚਣਾ ਚਾਹੀਦਾ। ਔਰ ਜੇ ਕੋਈ ਕਿਸੇ ਦਾ ਕੋਈ ਹੈ, ਕੋਈ ਕੋਈ ਮਾੜੀ ਮੋਟੀ ਕੋਈ ਉੱਨੀ ਇੱਕੀ ਹੈ ਤਾਂ ਉਸਨੂੰ ਬੈਠ ਕੇ ਉਹਦੇ ਨਾਲ ਗੱਲਬਾਤ ਦੋ ਬੰਦੇ ਸੱਦ ਕੇ ਕਰ ਲੈਣੀ ਚਾਹੀਦੀ ਹੈ। ਵੈਸੇ ਕੋਈ ਹੈ ਹੀ ਨਹੀਂ ਮੇਰੇ ਕੋਈ ਉਹਦੇ ਕੋਲ, ਮੇਰਾ ਕੋਈ ਲੈਣ ਦੇਣ ਨਹੀਂ, ਮੇਰਾ ਕੁਛ ਨਹੀਂ ਜੀ ਉਹ ਬੰਦੇ ਨਾਲ।
ਹੂੰ
ਨਹੀਂ, ਮੇਰਾ ਕੁਛ ਨਹੀਂ ਹੈ ਜੀ ਉਹਦੇ ਨਾਲ। ਮੈਨੂੰ ਤਾਂ ਸਿਰਫ ਉਹਨੇ ਗਾਲਾਂ ਹੀ ਕੱਢੀਆਂ ਔਰ ਬਹੁਤ ਮੰਦਾ ਚੰਗਾ ਬੋਲਿਆ ਔਰ ਮੇਰੇ ਬਹੁਤ ਬੇਅਦਬੀ ਕਰੀ। ਮੈਂ ਪੈਂਤੀ ਸਾਲ ਦੀ ਸਰਵਿਸ ਕੀਤੀ ਹੈ ਜੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ।
ਹਾਂਜੀ।
ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਛੱਬੀ ਜਨਵਰੀ ਦੋ ਹਜ਼ਾਰ ਬਾਰਾਂ ਨੂੰ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ। ਮੇਰੇ ਕੋਲ ਡੀ ਸੀ ਸਾਹਿਬ ਬਰਨਾਲਾ ਦੇ ਇਮਾਨਦਾਰੀ ਦੇ ਸਰਟੀਫਿਕੇਟ ਪਏ। ਮੈਂ ਦੋ ਥਾਈਂ ਕੰਮ ਕੀਤਾ ਸੀ, ਮੌੜਾਂ ਸਕੂਲ 'ਚ ਅਤੇ ਉੱਥੇ। ਮੈਂ ਮੈਂ ਮੇਰਾ ਕੋਈ ਕਿਸੇ ਤਰੀਕੇ ਦਾ ਕੋਈ ਪੈਂਤੀ ਸਾਲਾਂ ਦੇ ਵਿੱਚ ਦਾਗ ਨਹੀਂ ਹੈਗਾ। ਮੈਂ ਸਵੇਰੇ ਸਹੀ ਟਾਈਮ 'ਤੇ ਜਾਣਾ, ਸਹੀ ਟਾਈਮ 'ਤੇ ਆਉਣਾ ਔਰ ਮੈਂ ਅਫਸਰਾਂ ਦੀ ਬੜੀ ਰਿਸਪੈਕਟ ਕਰਦਾ ਸੀ ਅਤੇ ਮੇ ਮੇਰਾ ਕੋਈ ਕਸੂਰ ਨਹੀਂ ਹੈ।
ਹੂੰ ਕੋਈ ਪੈਸੇ ਦਾ ਲੈਣ ਦੇਣ ਤਾਂ ਨਹੀਂ?
ਪੈਸੇ ਦਾ ਲੈਣ ਦੇਣ ਸਾਡੇ ਪਰਿਵਾਰ ਦੇ ਵਿੱਚ ਮੇਰੇ ਭਤੀਜੇ ਦਾ ਹੈਗਾ ਸੀ, ਮੇਰੇ ਬੇਟੇ ਦੀ ਡੈਥ ਹੋਈ ਵੀ ਹੈ, ਪਰੰਤੂ ਉਹਦੇ ਪੈਸੇ ਵੀ ਸਾਰੇ ਗਏ ਹੋਏ ਨੇ। ਸਾਡੇ ਕੋਲ ਰਸੀਦਾਂ ਹੈਗੀਆਂ, ਸਾਰਾ ਕੁਛ ਹੈਗਾ। ਜੋ ਪੈਸੇ ਇਹ ਇਸਨੇ ਉਹ ਮੰਗੇ, ਉਹ ਛੇ ਰੁਪਏ ਦਾ ਵਿਆਜ ਲਾਇਆ ਇਹਨੇ ਤਪੇ ਲਿਜਾ ਕੇ ਬੱਚੇ ਨੂੰ।
ਹੂੰ
ਉਹ ਬੱਚਾ ਡਰਦਾ ਮਾਰੇ ਮੈਥੋਂ ਛੇ ਰੁਪਏ ਦਾ ਇਹਨੂੰ ਵਿਆਜ ਦੇਈ ਗਿਆ। ਜਦੋਂ ਮੈਨੂੰ ਪਤਾ ਲੱਗ ਗਿਆ, ਉਹ ਬੱਚਾ ਪੈਸੇ ਦੇਣੋਂ ਹਟ ਗਿਆ, ਉਹਦੇ ਕੋਲੇ ਆਉਣੋਂ ਹਟ ਗਏ, ਅਤੇ ਫਿਰ ਮੈਂ ਇਹਦੀ ਉਹ ਓਟ ਲੈ ਲਈ ਵੀ ਮੈਂ ਕਿਹਾ ਕੋਈ ਤੇਰੇ ਪੈਸੇ ਜਿਹੜੇ ਆਏ ਵੀ ਨੇ ਉਹ ਸਰੇਆਮ ਤੇਰੇ ਪੈਸੇ ਘਰੇ ਆਉਣਗੇ, ਤੇਰੇ ਮੰਜੇ 'ਤੇ ਬੈਠੇ ਦੇ ਆਉਣਗੇ।
ਹੂੰ
ਮੈਂ ਉਹਨੂੰ ਦੋ ਹਜ਼ਾਰ ਰੁਪਇਆ ਪਰ ਮੰਥ ਦੇਈ ਜਾਂਦਾ।
ਹੂੰ ਉਹਦੇ ਕਰਕੇ ਹੋਇਆ ਜੀ ਇਹ ਕੰਮ। ਕਹਿੰਦੇ ਫੋਨ ਤੁਸੀਂ ਤਾਬਿਆਂ 'ਚ ਸੀਗੇ ਗੁਰੂ ਮਹਾਰਾਜ ਦੀ ਜਾਂ।
ਮੈਂ ਤਾਬਿਆਂ 'ਚ ਬੈਠਾ ਪਾਠ ਕਰ ਰਿਹਾ ਸੀ ਅਤੇ ਮੈਨੂੰ ਸਵੇਰ ਦੇ ਫੋਨ ਆਈ ਜਾਂਦੇ ਸੀ। ਮੈਂ ਬੇਟੇ ਨੂੰ, ਆਪਦੇ ਭਤੀਜੇ ਨੂੰ ਪੁੱਛਿਆ ਵੀ ਤੂੰ ਉਹਨਾਂ ਦੇ ਪੈਸੇ ਪਾਤੇ? ਕਹਿੰਦਾ ਜੀ ਮੈਂ ਸਵੇਰੇ ਪਾਤੇ, ਮੇਰੇ ਕੋਲ ਰਸੀਦ ਹੈਗੀ ਹੈਗੀ।
ਹਾਂਜੀ।
ਮੈਂ ਸ਼ਾਮ ਨੂੰ ਜਦੋਂ ਗਿਆ, ਮੈਂ ਸ਼ਾਮ ਨੂੰ ਵੀ ਇਹਨੂੰ ਦੱਸਤਾ ਵੀ ਪੈਸੇ ਪਾਤੇ। ਇਹ ਇਸਨੇ ਫਿਰ ਮੈਨੂੰ ਗਾਲ ਗਾਲ ਕੱਢ ਕੇ ਵੀ ਕਹੀ ਕੋਈ ਗੱਲ। ਮੈਂ ਕਿਹਾ ਨਹੀਂ। ਮੈਨੂੰ ਕਹਿੰਦਾ ਤੂੰ ਕਿੱਥੇ ਆ? ਮੈਂ ਕਿਹਾ ਮੈਂ ਗੁਰੂ ਘਰ ਬੈਠਾ, ਮੈਂ ਪਾਠ ਕਰਨ ਆਇਆ ਗਾ।
ਹੂੰ
ਇਹ ਮਤਲਬ ਚਲੋ ਹੁਣ ਟੀ ਵੀ ਦੇ ਸਾਹਮਣੇ ਕਾਹਨੂੰ ਗਾਲਾਂ ਦਪਣ ਦੇਣੀਆਂ ਨੇ, ਕਿਉਂਕਿ ਅਸੀਂ ਤਾਂ ਸਭ ਦੀ ਸੁੱਖ ਮੰਗਣ ਵਾਲੇ ਲੋਕ ਹੁੰਦੇ ਹਾਂ।
ਹਾਂਜੀ ਹਾਂਜੀ।
ਸਾਡੇ ਮੂੰਹ 'ਚੋਂ ਗਾਲ ਨਿਕਲਦੀ, ਚਾਹੇ ਮੈਨੂੰ ਦੇਤੀ ਚਾਹੇ ਕਿਸੇ ਨੂੰ ਦੇਤੀ, ਉਹ ਸ਼ੋਭਾ ਨਹੀਂ ਕਰਦੀ। ਇਸ ਕਰਕੇ ਇਹ ਬੰਦੇ ਨੇ ਬੜੀ ਬੇਸ਼ੱਕੀ ਕੀਤੀ। ਮੈਂ ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਇਸ ਗੱਲ ਦੀ ਜ਼ਰੂਰ ਮੰਗ ਕਰੂੰਗਾ ਵੀ ਤੁਸੀਂ ਕਿਰਪਾ ਕਰਕੇ ਇਮਾਨਦਾਰ ਬੰਦਿਆਂ ਦੀ ਜ਼ਰੂਰ ਮਦਦ ਕਰਿਆ ਕਰੋ।
ਹੂੰ ਪਿੰਡ ਦੀ ਪੰਚਾਇਤ ਤੇ ਕਮੇਟੀ ਕੀ ਕਹਿ ਰਹੀ ਹੈ ਜੀ ਫਿਰ?
ਪਿੰਡ ਦੀ ਜਿਹੜੇ ਜੰਡਸਰ ਕੋਠਿਆਂ ਦੇ ਸੀਗੇ ਜੀ ਪੰਚਾਇਤ ਅਤੇ ਕਮੇਟੀ ਮੈਂਬਰ, ਉਹਨਾਂ ਨੇ ਬਹੁਤ ਇਸ ਗੱਲ ਦਾ ਬੁਰਾ ਮਨਾਇਆ।
ਔਰ ਬੀਬੀਆਂ ਨੇ ਵੀ ਬਹੁਤ ਬੁਰਾ ਮਨਾਇਆ, ਕਿਉਂਕਿ ਮੈਂ ਜਿਸ ਦਿਨ ਦਾ ਉੱਥੇ ਇਮਾਨਦਾਰੀ ਨਾਲ ਡਿਊਟੀ ਨਿਭਾ ਰਿਹਾ, ਬਹੁਤ ਸੰਗਤ ਆਉਣ ਲੱਗ ਗਈ, ਸਵੇਰੇ ਵੀ ਸ਼ਾਮ ਨੂੰ ਕਥਾ ਚੱਲਦੀ ਹੈ ਅਤੇ ਕੋਈ ਐਸੀ ਵੈਸੀ ਗੱਲ ਨਹੀਂ, ਮੇਰੇ ਨਾਲ ਬੜਾ ਪ੍ਰੇਮ ਕਰਦੇ ਨੇ।
ਹੂੰ
ਪਿੰਡ ਦੀਆਂ ਪੰਚਾਇਤਾਂ ਛੇ ਸੱਤ ਸਰਪੰਚ ਨੇ ਸਾਡੇ ਇੱਥੇ ਜੀ, ਬਹੁਤ ਵਧੀਆ ਨਾਈਸ ਬੰਦੇ ਨੇ। ਮੇਰੇ ਘਰ ਆ ਕੇ ਹੋਰ ਮੋਹਤਬਾਰ ਬੰਦੇ ਸਾਡੇ ਇੱਥੋਂ ਕਮੇਟੀਆਂ ਦੇ ਪ੍ਰਧਾਨ ਗੁਰੂ ਘਰਾਂ ਦੇ ਸਾਰੇ ਮੇਰੇ ਕੋਲੇ ਆਏ ਨੇ ਜੀ, ਸਾਰਿਆਂ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ।
ਹੂੰ ਤੇ ਪ੍ਰਸ਼ਾਸਨ ਸਹੀ ਕਾਰਵਾਈ ਕਰ ਰਿਹਾ?
ਪ੍ਰਸ਼ਾਸਨ ਦੀ ਮੇਰੀ ਮਦਦ ਹੈ ਜੀ, ਪਰ ਮੈਂ ਪ੍ਰਸ਼ਾਸਨ ਤੋਂ ਦੁਬਾਰੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਜੀ ਸੱਚ ਦਾ ਨਿਤਾਰਾ ਕਰ ਦਿਓ, ਹੋਰ ਮੈਂ ਕੁਛ ਨਹੀਂ ਮੰਗਦਾ।
ਜੀ ਜੀ ਹਾਂਜੀ, ਇਹ ਸਨ ਬਾਬਾ ਜੀ। ਪ੍ਰਸ਼ਾਸਨ ਕੀ ਕਹਿੰਦਾ, ਇਹ ਪਿੰਡ ਵਾਲੇ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ, ਤੁਸੀਂ ਬਣੇ ਰਹੋ। ਅਸੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੰਡਸਰ ਵਿਖੇ ਪਹੁੰਚੇ ਹਾਂ। ਸੋ ਵੀਰ ਨੇ ਜਿਨ੍ਹਾਂ ਦੇ ਪਰਿਵਾਰ ਦਾ ਉਹ ਨੌਜਵਾਨ ਸੀ ਜੋ ਬਾਬਾ ਜੀ ਨਾਲ ਹੱਥੋਂ ਪਾਈ ਹੋਏ ਨੇ, ਕੀ ਆ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰੇ, ਕੀ ਨਾਮ ਹੈ ਜੀ?
ਮੇਰਾ ਨਾਮ ਸੋਨੀ ਹੈ ਵੀਰੇ।
ਸੋਨੀ ਬਾਈ, ਕੀ ਮਸਲਾ ਹੋਇਆ ਗੁਰੂ ਘਰ ਦੇ ਵਿੱਚ? ਕਿਹਾ ਜਾ ਰਿਹਾ ਹੈ ਕਿ ਗੁਰੂ ਘਰ ਦੇ ਵਜ਼ੀਰ ਦੇ ਉੱਤੇ ਅਟੈਕ ਕਰਤਾ ਪਿੰਡ ਦੇ ਨੌਜਵਾਨ ਨੇ ਆ ਕੇ, ਕੀ ਗੱਲ ਕੀ ਹੋਈ ਹੈ?
ਮਸਲਾ ਵੀਰੇ ਪੈਸਿਆਂ ਦਾ ਲੈਣ ਦੇਣ ਸੀਗਾ।
ਹੂੰ
ਮਤਲਬ ਚਾਲੀ ਚਾਲੀ ਹਜ਼ਾਰ ਰੁਪਇਆ ਦੋ ਵਾਰ ਕਰਕੇ ਉਹਨਾਂ ਨੇ ਮੈਡੀਕਲ ਸ਼ਿਫਟ ਕਰਨਾ ਸੀ ਉਹਨਾਂ ਦੇ ਮੁੰਡੇ ਨੇ, ਤਾਂ ਲੈ ਗਏ ਸੀ।
ਹੂੰ
ਉਸ ਤੋਂ ਬਾਅਦ ਉਹ ਮੁੰਡੇ ਨੇ ਪੱਲਾ ਝਾੜਿਆ ਪੈਸਿਆਂ ਤੋਂ, ਤਾਂ ਉਹ ਫਿਰ ਇਹ ਸਾਡੇ ਕਲਰਕ ਜੀ ਆ ਜਿਹੜੇ ਗ੍ਰੰਥੀ ਸਿੰਘ ਨੇ, ਅਸੀਂ ਇਹਨਾਂ ਕੋਲੇ ਪੜ੍ਹਦੇ ਰਹੇ ਹਾਂ ਸਕੂਲ 'ਚ।
ਹੂੰ ਹੂੰ ਹੂੰ
ਤਾਂ ਫਿਰ ਅਸੀਂ ਇਹਨਾਂ ਨੂੰ ਮਿਲੇ ਵੀ ਜੀ ਜਿਵੇਂ ਤੁਸੀਂ ਕਹੋਗੇ ਤਾਂ ਆਪਾਂ ਨੂੰ ਠੀਕ ਹੈ, ਜੇ ਨਹੀਂ ਵੀ ਤਾਂ ਰਹਿਣ ਦਿਓ, ਜੇ ਤੁਸੀਂ ਕਹੋਗੇ ਵੀ ਦਿੱਤੇ ਜਾਂ ਦੇਵਾਂਗੇ ਤਾਂ ਦੇ ਦਿਓ।
ਹੂੰ
ਤਾਂ ਉਹ ਕਹਿੰਦੇ ਵੀ ਅਸੀਂ ਦੋ ਦੋ ਹਜ਼ਾਰ ਰੁਪਈਆ ਕਰਕੇ ਉਸਨੂੰ ਮੋੜਦੇ ਰਹਾਂਗੇ, ਤਾਂ ਦਿੰਦੇ ਰਹੇ ਜੀ।
ਹੂੰ
ਉਹ ਕੱਲ੍ਹ ਕਿਤੇ ਉਹਨਾਂ ਤੋਂ ਪੈਸੇ ਫਿਰ ਦੁਬਾਰਾ ਮੰਗੇ ਗਏ, ਜਦੋਂ ਉਹ ਗਾਲੀ ਗਲੋਚ ਕਰਿਆ ਉਹਨਾਂ ਨੇ ਮੂਹਰੋਂ, ਤਾਂ ਫਿਰ ਉਹ ਉਸ ਗੱਲ ਤੋਂ ਲੜਾਈ ਸ਼ੁਰੂ ਹੋ ਗਈ।
ਹੂੰ ਉਹ ਕਹਿੰਦੇ ਨੇ ਪਾਠੀ ਸਿੰਘ ਨੇ ਜਿਹੜੇ, ਉਹ ਕਹਿੰਦੇ ਜੀ ਦੇਖੋ ਪੈਸੇ ਅਸੀਂ ਦੇਣੇ ਨੇ, ਮੇਰੇ ਭਤੀਜੇ ਨੇ ਪੈਸੇ ਲੱਤੇ ਸੀਗੇ।
ਹਾਂ, ਉਹ ਇਹ ਇਹ ਮੈਂ ਤੁਹਾਨੂੰ ਦੱਸਦਾ ਜੀ, ਉਹ ਇਹਨਾਂ ਦਾ ਨਾ ਬਹੁਤ ਹੀ ਦੁੱਖ ਵਾਲੀ ਗੱਲ ਆ, ਉਹ ਇਹਨਾਂ ਦਾ ਮੁੰਡਾ ਨੌਜਵਾਨ ਮੌਤ ਹੋ ਗਈ ਸੀ ਉਹਦੀ।
ਹੂੰ
ਤਾਂ ਇਹ ਮੁੰਡਾ ਉਹਨਾਂ ਦਾ ਭਤੀਜਾ ਜਿਹੜਾ ਲਿਆ ਵਾ, ਇਹ ਵੀ ਸਾਥੋਂ ਮਗਰ ਪੜ੍ਹਦਾ ਸੀ।
ਹਾਂ
ਅਸੀਂ ਉਹਨੂੰ ਪੈਸੇ ਦੇਣ ਵੇਲੇ ਜਦੋਂ ਉਹਨੇ ਮੰਗੇ ਸੀ ਉਦੋਂ ਹੀ ਉਹਨੂੰ ਕਿਹਾ ਸੀ ਵੀ ਆਪਣੀ ਲੜਾਈ ਹੋਊਗੀ, ਪੈਸੇ ਵੀ ਨਹੀਂ ਦੇਣੇ, ਵੀ ਯਾਰ ਤੂੰ ਰਹਿਣ ਦੇ, ਆਪਾਂ ਲਿਹਾਜ਼ ਦੇ ਵਿੱਚ ਪੈਸਿਆਂ ਨੂੰ ਨਾ ਲੈ ਕੇ ਆਈਏ।
ਹੂੰ
ਤਾਂ ਉਹਨੇ ਫਿਰ ਮਤਲਬ ਮਤਲਬ ਮਿਹਨਤ ਕਿਸਮਤ ਵਾਲੀ ਗੱਲ ਹੀ ਕਰੀ ਵੀ ਯਾਰ ਮੈਨੂੰ ਪੈਸੇ ਤੁਸੀਂ ਦਿਓ, ਮੈਂ ਮੈਡੀਕਲ ਸ਼ਿਫਟ ਕਰਨਾ।
ਹੂੰ
ਪਹਿਲਾਂ ਉਹਨੇ ਚਾਲੀ ਹਜ਼ਾਰ ਰੁਪਈਆ ਲਿਆ, ਫਿਰ ਉਹ ਕਹਿੰਦਾ ਮੇਰਾ ਕੰਮ ਲਟਕ ਗਿਆ ਵਿੱਚ, ਮੈਨੂੰ ਚਾਲੀ ਹਜ਼ਾਰ ਰੁਪਈਆ ਹੋਰ ਦਿਓ।
ਹੂੰ
ਤਾਂ ਦੋ ਦੋ ਵਾਰੀ ਕਰਕੇ ਉਹਨੂੰ ਚਾਲੀ ਚਾਲੀ ਹਜ਼ਾਰ ਰੁਪਈਆ ਦਿੱਤਾ ਗਿਆ ਜੀ।
ਹੂੰ
ਤਾਂ ਉਹ ਬਾਅਦ ਦੇ ਵਿੱਚ ਥੋੜ੍ਹੇ ਟਾਈਮ ਬਾਅਦ ਉਹਨੇ ਪੱਲਾ ਝਾੜਿਆ ਵੀ ਯਾਰ ਮੇਰੇ ਕੋਲੇ ਹੈ ਨਹੀਂ, ਚਲੋ ਨਹੀਂ ਵੀ ਉਹਦੇ ਮੈਡੀਕਲ ਚੱਲਦਾ ਹੋਣਾ, ਉਹਨੇ ਸਿੱਧਾ ਹੀ ਮੁਕਰਨ ਦਾ ਮਤਲਬ ਬਣਾਇਆ।
ਹੂੰ ਹੂੰ ਜੀ
ਤਾਂ ਫਿਰ ਅਸੀਂ ਇਹਨਾਂ ਨੂੰ ਮਿਲੇ ਬਲਵਿੰਦਰ ਸਿੰਘ ਜੀ ਨੂੰ ਵੀ ਜਿਵੇਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਫੈਸਲਾ ਕਰ ਦਿਓ ਵੀ ਆਪਾਂ ਉਵੇਂ ਕਰ ਲਾਂਗੇ।
ਹੂੰ
ਇਹ ਕਹਿੰਦੇ ਵੀ ਮੈਂ ਤੁਹਾਨੂੰ ਦੋ ਕੁ ਹਜ਼ਾਰ ਰੁਪਈਆ ਮਹੀਨਾ ਦੇ ਦਿਆ ਕਰਾਂ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਦੋ ਕੁ ਹਜ਼ਾਰ ਰੁਪਈਆ ਮਹੀਨਾ ਜਿਵੇਂ ਤੁਹਾਡਾ ਹੈਗਾ, ਜਦੋਂ ਤੁਹਾਡੀ ਨਾ ਪਹੁੰਚ ਪਈ ਤੁਸੀਂ ਸਾਨੂੰ ਜਵਾਬ ਦੇ ਦਿਓ।
ਹੂੰ ਹੂੰ
ਤਾਂ ਇਹ ਚੱਲ ਦਿੰਦੇ ਰਹੇ ਆਪਾਂ ਨੂੰ ਪੈਸੇ। ਕੱਲ੍ਹ ਉਹਨਾਂ ਤੋਂ ਜਦੋਂ ਪੈਸੇ ਮੰਗੇ ਗਏ, ਪਤਾ ਨਹੀਂ ਤਾਂ ਉਹ ਕਿਤੇ ਮਤਲਬ ਇਹੋ ਜਿਹੀ ਜਗ੍ਹਾ ਤੋਂ ਆਏ ਸੀ, ਬੰਦੇ ਦਾ ਨਹੀਂ ਵੀ ਦਿਮਾਗ ਸੈੱਟ ਹੁੰਦਾ, ਉਹਨਾਂ ਨੇ ਕਿਤੇ ਗਾਲ ਗੂਲ ਕੱਢਤੀ ਮੂਹਰੋਂ ਅਤੇ ਇਹ ਇੱਥੋਂ ਤੱਕ ਗੱਲ ਪਹੁੰਚ ਗਈ।
ਲੜਾਈ ਤੱਕ ਹੋ ਗਿਆ ਜੀ ਮਸਲਾ।
ਕਿਹਾ ਜਾ ਰਿਹਾ ਕਿ ਗੁਰੂ ਘਰ ਦੇ ਵਜ਼ੀਰ ਨਾਲ ਇਦਾਂ ਉਹਨਾਂ ਦੀ ਦਸਤਾਰ ਉਤਾਰ ਦੇਣੀ, ਇਦਾਂ ਦਾ ਅਟੈਕ ਕਰਨਾ, ਫਿਰ ਕੌਣ ਰਹੂਗਾ ਗੁਰੂ ਘਰ ਦੇ ਵਿੱਚ ਪਾਠੀ ਸਿੰਘ? ਇਹ ਤਾਂ ਬਹੁਤ ਨਿੰਦਣਯੋਗ ਘਟਨਾ ਹੈ ਕਿਹਾ ਜਾ ਰਿਹਾ। ਇੱਕ ਤੁਸੀਂ ਕਹਿ ਰਹੇ ਹੋ ਉਹਨਾਂ ਕੋਲ ਪੜ੍ਹਦੇ ਵੀ ਰਹੇ ਹਾਂ, ਗੁਰੂ ਪਹਿਲਾਂ ਵੀ ਕੁੱਟ ਦਿੰਦਾ, ਗਾਲਾਂ ਵੀ ਕੱਢ ਦਿੰਦੇ ਨੇ, ਜਦੋਂ ਪੜ੍ਹਦੇ ਸੀ ਬਰਦਾਸ਼ਤ ਵੀ ਹੋ ਸਕਦੀਆਂ ਸੀ।
ਹਾਂਜੀ, ਨਹੀਂ ਬਿਲਕੁਲ ਜਾਇਜ਼ ਹੈ ਜੀ। ਜਿਹੜੀਆਂ ਪੜ੍ਹਨ ਵੇਲੇ ਗਾਲਾਂ ਨੇ ਦੇਖੋ ਜੀ ਉਹ ਜਾਇਜ਼ ਆ।
ਹੂੰ ਹੂੰ
ਜਦੋਂ ਤੁਸੀਂ ਕਿਸੇ ਦੇ ਨਾਲ ਲੈਣ ਦੇਣ ਕਰਦੇ ਹੋ ਤਾਂ ਤੁਸੀਂ ਆਪਦੇ ਪੈਸੇ ਦੇ ਕੇ ਉਹ ਤੋਂ ਮੰਗੋ ਤੇ ਮੂਹਰੋਂ ਸੁੱਥੋਂ ਫਿਰ ਅਗਲਾ ਤੁਹਾਨੂੰ ਗਾਲਾਂ ਕੱਢੇ, ਫਿਰ ਉਹ ਗੱਲ ਲੜਾਈ ਤੱਕ ਹੀ ਪਹੁੰਚ ਜਾਂਦੀ ਹੈ।
ਹੂੰ ਵੈਸੇ ਤਾਂ ਉਹ ਕਹਿ ਰਹੇ ਨੇ ਕਿ ਮੈਂ ਕੋਈ ਗਾਲ ਨਹੀਂ, ਮੇਰੇ ਤੋਂ ਫੋਨ ਨਹੀਂ ਚੱਕਿਆ ਗਿਆ, ਮੈਂ ਗੁਰੂ ਮਹਾਰਾਜ ਦੀ ਤਾਬਿਆ 'ਚ ਸੀਗਾ।
ਦੇਖੋ ਦੇਖੋ ਜੀ, ਇਹ ਤਾਂ ਹੁਣ ਜਾਂ ਤਾਂ ਬਲਵਿੰਦਰ ਸਿੰਘ ਜੀ ਨੂੰ ਪਤਾ ਹੈਗਾ ਜਿਨ੍ਹਾਂ ਨਾਲ ਫੋਨ 'ਤੇ ਗੱਲ ਹੋਈ ਹੈ, ਜਾਂ ਉਹਨੂੰ ਮੇਰੇ ਭਰਾ ਨੂੰ ਪਤਾ ਵੱਡੇ ਨੂੰ ਜਿਨ੍ਹਾਂ ਨੇ ਫੋਨ ਕਰਿਆ।
ਹੂੰ ਹੂੰ ਹੂੰ
ਮੈਂ ਵੀ ਘਰ ਹੈ ਨਹੀਂ ਸੀ, ਨਾ ਤੁਸੀਂ ਕੋਲ ਸੀ, ਆਪਾਂ ਨੂੰ ਤਾਂ ਹੁਣ ਇਸ ਗੱਲ ਬਾਰੇ ਦੋਨਾਂ ਨੂੰ ਮਤਲਬ ਪਤਾ ਜਾਂ ਹੋਰ ਤੀਜੇ ਬੰਦੇ ਨੂੰ ਨਹੀਂ ਪਤਾ।
ਹੂੰ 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 ਅਸੀਂ ਵੀ ਤਾਂ ਹੀ ਆਏ ਆ ਬਾਈ, ਉਹਨਾਂ ਦਾ ਗੱਲ ਸੁਣ ਕੇ ਤੁਹਾਡਾ ਸਪਸ਼ਟੀਕਰਨ ਲੈਣਾ ਵੀ ਜ਼ਰੂਰੀ ਸੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਆਪਣੀ ਗੱਲ ਰੱਖਤੀ, ਤੁਸੀਂ ਆਪਣੀ ਰੱਖਿਆ ਜੀ।
ਹਾਂਜੀ ਹਾਂ, ਬਿਲਕੁਲ ਇਹ ਹੈ ਜੀ ਵੀ ਦੇਖੋ ਸਾਡਾ ਉਹਨਾਂ ਨੂੰ ਅੱਜ ਵੀ ਦਿਲੋਂ ਸਤਿਕਾਰ ਆ, ਠੀਕ ਹੈ ਜੀ।
ਹੂੰ
ਸਾਡਾ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਮਤਲਬ ਵੈਰ ਵਿਰੋਧ ਨਹੀਂ ਹੈਗਾ। ਅਸੀਂ ਸਾਡੀ ਉਮਰ ਇੱਥੋਂ ਤੱਕ ਹੋ ਗਈ, ਸਾਡੇ ਬਜ਼ੁਰਗ ਵੀ ਰਹਿੰਦੇ ਆ, ਅਸੀਂ ਪੰਡਤ ਜਾਤੀ ਤੋਂ ਆ।
ਹੂੰ ਹੂੰ
ਸਾਡਾ ਪਹਿਲਾਂ ਵੀ ਕੋਈ ਇਹਨਾਂ ਨਾਲ ਮਤਲਬ ਅਸੀਂ ਗੁਰਦੁਆਰੇ ਨੂੰ ਪਹਿਲ ਦੇ ਆਧਾਰ 'ਤੇ ਮੰਨਦੇ ਹਾਂ, ਅਸੀਂ ਹੋਰ ਕਿਸੇ ਮਤਲਬ ਆਪਦੇ ਧਰਮ ਦੇ ਵਿੱਚ ਵੀ ਨਹੀਂ ਇੰਨਾ ਉਹ ਕਰਦੇ।
ਹੂੰ
ਅਸੀਂ ਜਿਹੜੇ ਵਿਆਹ ਦੀਆਂ ਰਸਮਾਂ ਕਰਦੇ ਹਾਂ ਉਹ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਆਨੰਦ ਕਾਰਜਾਂ ਦੀਆਂ ਕਰਦੇ ਹਾਂ।
ਹੂੰ
ਘਰੇ ਅਸੀਂ ਪਾਠ ਵੀ ਪ੍ਰਕਾਸ਼ ਕਰਾਉਂਦੇ ਹਾਂ ਜਿਹੜੇ, ਉਹ ਵੀ ਸਾਰੇ ਇੱਥੋਂ ਹੀ ਮਤਲਬ ਇਹ ਹੁੰਦਾ। ਤਾਂ ਸਾਡਾ ਪਹਿਲਾਂ ਵੀ ਕਿਸੇ ਮਤਲਬ ਗ੍ਰੰਥੀ ਸਿੰਘ ਨਾਲ ਕੋਈ ਵਿਵਾਦ ਨਹੀਂ ਹੋਇਆ।
ਹੂੰ
ਵੱਧ ਚੜ੍ਹ ਕੇ ਅਸੀਂ ਇੱਥੇ ਹਿੱਸਾ ਦਿੰਦੇ ਹਾਂ ਗੁਰਦੁਆਰੇ ਨੂੰ, ਸੇਵਾ ਦਾ ਮਤਲਬ ਸੇਵਾ ਕਰਦੇ ਹਾਂ ਜੀ, ਤਾਂ ਵੀ ਕੋਈ ਚੱਕਰ ਨਹੀਂ।
ਹੂੰ
ਦੇਖੋ ਜੀ, ਲੈਣ ਦੇਣ ਦੇ ਵਿੱਚ ਜੇ ਤੁਹਾਨੂੰ ਕੋਈ ਤੁਸੀਂ ਤੁਸੀਂ ਆਪਣੇ ਆਪ 'ਤੇ ਮੰਨ ਕੇ ਦੇਖੋ, ਤੁਸੀਂ ਕਿਸੇ ਨੂੰ ਪੈਸੇ ਦਿੱਤੇ ਹੋਣ ਅਤੇ ਅਗਲਾ ਤੁਹਾਨੂੰ ਮੂਹਰੋਂ ਗਾਲਾਂ ਦੇਵੇ ਤਾਂ ਫਿਰ ਉਹ ਗੱਲ ਜੀ ਲੜਾਈ ਤੱਕ ਜਾਊਗੀ।
ਹੂੰ
ਅਤੇ ਲੜਾਈ ਦਾ ਮਤਲਬ ਇਹ ਹੋ ਜਾਂਦਾ ਵੀ ਉਹ ਫਿਰ ਜਗ੍ਹਾ ਨਹੀਂ ਮੁਕੱਰਰ ਕਰਦੀ ਹੁੰਦੀ ਵੀ ਇਹ ਮਤਲਬ ਅਸੀਂ ਧਾਰਮਿਕ ਸੰਸਥਾ 'ਤੇ ਖੜ੍ਹੇ ਹਾਂ ਜਾਂ ਅਸੀਂ ਪਬਲਿਕ ਪਲੇਸ 'ਤੇ ਖੜ੍ਹੇ ਹਾਂ ਜਾਂ ਅਸੀਂ ਕਿਸੇ ਦੇ ਘਰੇ ਹਾਂ।
ਹੂੰ ਹੂੰ
ਲੜਾਈ ਦਾ ਤਾਂ ਫਿਰ ਉਦੋਂ ਹੁੰਦਾ ਜੀ ਜਦੋਂ ਗਾਲੋ ਗਾਲੀ ਹੋਵੇ, ਤੁਸੀਂ ਉੱਥੇ ਲੜਨ ਦਾ ਮਤਲਬ ਵੀ ਇਹ ਬਣ ਜਾਂਦਾ ਵੀ ਲੜਾਈ ਸ਼ੁਰੂ ਹੋ ਗਈ ਉੱਥੇ।
ਹੂੰ ਤੇ ਹੁਣ ਤੁਹਾਡੇ ਹਾਂਜੀ ਦੱਸੋ।
ਸਾਡਾ ਸਾਡਾ ਹੁਣ ਵੀ ਉਹਨਾਂ ਨੂੰ ਪੂਰਾ ਸਤਿਕਾਰ ਆ, ਇਹੋ ਜਿਹੀ ਕੋਈ ਗੱਲ ਹੈ ਨਹੀਂ। ਚਲੋ ਇਹ ਹੋ ਜਾਂਦੀਆਂ ਨੇ ਲੜਾਈਆਂ, ਬੰਦਾ ਗਾਲੋ ਗਾਲੀ ਹੋ ਕੇ ਝੱਟ ਲੜ ਪੈਂਦਾ, ਪਰ ਇਹ ਨਹੀਂ ਹੈਗਾ ਵੀ ਸਾਡਾ ਉਹਨਾਂ ਨਾਲ ਕੋਈ ਦਿਲੋਂ ਮਤਲਬ ਕੋਈ ਰੰਜਿਸ਼ ਹੈਗੀ, ਨਹੀਂ ਹੈ ਇਹੋ ਜਿਹੀ।
ਜੀ ਜੀ। ਭਰਾ ਕਿੱਥੇ ਨੇ ਤੁਹਾਡੇ ਹੁਣ?
ਉਹ ਥਾਣੇ 'ਚ ਹੈ ਜੀ।
ਹੂੰ
ਅਸੀਂ ਸਵੇਰੇ ਮਤਲਬ ਆਈ ਸੀ ਪੁਲਿਸ, ਉਹਨਾਂ ਦਾ ਫੋਨ ਆਇਆ ਸੀ ਵੀ ਥਾਣੇ ਆ ਜਾਓ। ਅਸੀਂ ਸਵੇਰੇ ਅੱਠ ਵਜੇ ਉਹਨਾਂ ਨੂੰ ਉੱਥੇ ਪਹੁੰਚਦਾ ਕਰਤਾ ਜੀ ਥਾਣੇ 'ਚ। ਆਪਾਂ ਜੇ ਚੋਰ ਹੋਈਏ ਤਾਂ ਭੱਜੀਏ ਜੀ, ਕਿਉਂਕਿ ਆਪਾਂ ਮਤਲਬ ਇਸ ਚੀਜ਼ ਦੇ ਵਿੱਚ ਜਿਹੋ ਜਿਹਾ ਉਹਨਾਂ ਨੇ ਕੀਤੀ ਹੈਗੀ, ਆਪਣੀ ਕੰਪਲੇਂਟ ਕੀਤੀ ਹੈ ਪੁਲਿਸ ਕੋਲੇ, ਆਪਾਂ ਪੁਲਿਸ ਕੋਲੇ ਚਲੇ ਗਏ।
ਜੀ ਜੀ ਧੰਨਵਾਦ।
ਸਾਰੇ ਬੰਦੇ ਲੈ ਕੇ ਇੱਥੋਂ ਜਿੰਨੇ ਮਤਲਬ ਕਮੇਟੀ ਦੇ ਮੈਂਬਰ ਆ, ਸਭ ਬੰਦਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚ ਗਏ।
ਜੀ ਧੰਨਵਾਦ ਜੀ। ਹਾਂਜੀ, ਇਹ ਸਨ ਉਹ ਪਰਿਵਾਰ ਜਿਨ੍ਹਾਂ ਦਾ ਨੌਜਵਾਨ ਆ ਕੇ ਗੁਰੂ ਘਰ ਦੇ ਵਿੱਚ ਪਾਠੀ ਸਿੰਘ ਨਾਲ ਹੱਥੋਂ ਪਾਈ ਹੁੰਦਾ ਏ। ਸੋ ਗੱਲ ਸਾਰੀ ਇਹਨਾਂ ਨੇ ਦੱਸੀ ਆ। ਫਿਲਹਾਲ ਪੁਲਿਸ ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਪ੍ਰਸ਼ਾਸਨ ਕੈਮਰੇ ਤੋਂ ਕੰਨੀ ਕਤਰਾਉਂਦੇ ਰਹੇ। ਕੈਮਰਾ ਦੇਖ ਕੇ ਉਹਨਾਂ ਨੇ ਭੱਜਣ ਦੀ ਜਿਹੜੀ ਆ ਉਹ ਤਿਆਰੀ ਕੀਤੀ, ਗੱਡੀਆਂ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਭੱਜੇ। ਉਹਨਾਂ ਨੇ ਇਸ ਮਸਲੇ ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰਤਾ। ਉਹ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਫਿਲਹਾਲ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਇਹ ਮਸਲੇ ਨੂੰ ਸਹੀ ਆ ਜਾਂ ਗਲਤ ਆ, ਇਹ ਜ਼ਰੂਰ ਕਮੈਂਟ ਬਾਕਸ 'ਚ ਦੱਸਿਓ। ਪਰ ਦੋਏ ਧਿਰਾਂ ਨੇ ਆਪਣਾ ਆਪਣਾ ਪੱਖ ਰੱਖਿਆ ਏ। ਸਾਨੂੰ ਦਿਓ ਇਜਾਜ਼ਤ, ਧੰਨਵਾਦ।